ਜਲੰਧਰ ਵੈਸਟ ਜਿਮਨੀ ਚੋਣ ਦੇ ਲਈ ਪ੍ਰਚਾਰ ਕਰਨ ਲਈ ਪਹੁੰਚੇ ਹੋ, ਸਭ ਤੋਂ ਪਹਿਲਾਂ ਮਾਹੌਲ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਈ ਮਾਹੌਲ ਬਹੁਤ ਸੋਹਣਾ ਬਣਿਆ ਹੋਇਆ। ਇਸ ਜਲੰਧਰ ਦੇ ਲੋਕਾਂ ਨੇ ਪਹਿਲਾਂ ਸਾਨੂੰ 1.75 ਲੱਖ ਵੋਟਾਂ ਦੇ ਨਾਲ ਮੈਂਬਰ ਆਫ ਪਾਰਲੀਮੈਂਟ ਚੰਨੀ ਸਾਹਿਬ ਨੂੰ ਜਿਤਾਇਆ ਔਰ ਇਸ ਹਲਕੇ ਚੋਂ ਅਸੀਂ ਮਤਲਬ ਕਿ ਬਹੁਤ ਸਾਰੀ ਵੋਟਾਂ ਲੈ ਕੇ ਪਹਿਲੇ ਨੰਬਰ ਦੀ ਪਾਰਟੀ ਜਿਹੜੀ ਸੀ, ਉਸ ਵੈਸਟ ਚੋਂ ਕਾਂਗਰਸ ਪਾਰਟੀ ਬਣੀ ਹੈ, ਚੰਨੀ ਸਾਹਿਬ ਇੱਥੋਂ ਜਿੱਤੇ। ਹੁਣ ਬਾਈ ਇਲੈਕਸ਼ਨ ਹੈ, ਬਹੁਤ ਤਰੀਕੇ ਦਾ ਦਬਾਅ ਬਣਾਇਆ ਜਾ ਰਿਹਾ ਜਨਤਾ ਤੇ। ਪਰ ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ। ਕੱਲ ਮੈਂ ਜਿੱਥੇ ਉਹ ਸ਼ੀਤਲ ਅੰਗੁਰਾਲ ਤੇ ਰਿੰਕੂ ਦੇ ਘਰ ਹੈ, ਉੱਥੇ ਗਿਆ ਸੀ। ਉਹਨਾਂ ਘਰਾਂ ਤੇ ਇੱਕ ਇੱਕ ਘਰ ਤੇ 10-10, 8-8 ਝੰਡੇ ਲੱਗੇ ਸੀ, ਪਰ ਲੇਕਿਨ ਲੇਡੀਜ਼ ਤੇ ਜੈਂਟਸ ਜਿਹੜੇ ਐ ਇਸ਼ਾਰੇ ਕਰ ਰਹੇ ਸੀ। ਮੈਂ ਨਾਰਾ ਦਿੱਤਾ, ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਲੋਕ ਹੱਸ ਰਹੇ ਸਨ। ਕਈ ਬੀਬੀਆਂ ਨੇ ਇਹ ਗੱਲ ਕਹੀ ਸਾਨੂੰ ਕਿ ਚਿੰਤਾ ਨਾ ਕਰੋ, ਵੋਟ ਤੁਹਾਨੂੰ ਹੀ ਪਾਵਾਂਗੇ।
ਠੀਕ ਹੈ।
ਮੈਂ ਕਿਹਾ ਝੰਡਾ? ਕਹਿੰਦੀ ਡਰਾਉਂਦੇ ਐ। ਝੰਡਾ ਇਹਨਾਂ ਦਾ ਇਸ ਕਰਕੇ ਲਾਇਆ ਕਿਉਂਕਿ ਜਿਸ ਬੰਦਿਆਂ ਉਹਨਾਂ ਦਾ ਜਿਸ ਪ੍ਰਕਾਰ ਦਾ ਕਰੈਕਟਰ ਹੈਗਾ, ਜਨਤਾ ਜਾਣਦੀ ਹੈ। ਸੋ ਮੈਂ ਸਮਝਦਾ ਕਿ ਜਿਹੜੀ ਸਾਡੀ ਬੀਬੀ ਹੈ ਸੁਰਿੰਦਰ ਕੌਰ, ਅਣਥੱਕ ਮਿਹਨਤੀ, ਚਾਰ ਵਾਰੀ ਕੌਂਸਲਰ, ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਦੁਆਬੇ ਦੇ ਵਿੱਚ ਕਿਸੇ ਔਰਤ ਨੂੰ ਇੰਨਾ ਮਾਨ ਸਨਮਾਨ ਮਿਲਿਆ। ਔਰ ਜਿਸ ਪ੍ਰਕਾਰ ਦਾ ਅੱਜਕੱਲ ਕਰੈਕਟਰ ਹੋ ਗਿਆ ਪੋਲੀਟੀਸ਼ੀਅਨਾਂ ਦਾ, ਰਾਤ ਨੂੰ ਇੱਧਰ, ਸਵੇਰ ਇੱਧਰ, ਰਾਤ ਨੂੰ ਉੱਧਰ, ਸਵੇਰ ਇੱਧਰ, ਆਪਦੇ ਫਾਇਦੇ ਵਾਸਤੇ, ਹੁਣ ਲੋਕ ਉਹਨਾਂ ਨੂੰ ਨਕਾਰ ਦੇਣਗੇ। ਉਹੀ ਕਾਰਨ ਰਿਹਾ ਕਿ ਚੰਨੀ ਸਾਹਿਬ 1.75 ਲੱਖ ਵੋਟਾਂ ਦੇ ਨਾਲ ਇੱਥੋਂ ਜਿੱਤੇ ਹੈ। ਸੋ ਅੰਦਰ ਚੰਗਾ ਮਾਹੌਲ ਬਣਿਆ ਹੈ। ਅੱਧੀ ਆਬਾਦੀ ਔਰਤਾਂ ਦੀ ਹੈ ਔਰ ਮੈਨੂੰ ਲੱਗਦਾ ਔਰਤਾਂ ਨੇ ਮਨ ਬਣਾ ਲਿਆ ਔਰ ਜਿੱਥੇ ਘਰ ਦੀ ਔਰਤ ਜਾਂਦੀ ਹੈ, ਉੱਥੇ ਫਿਰ ਮਰਦ ਵੀ ਜਾਂਦਾ ਹੈ, ਬੱਚੇ ਵੀ ਜਾਂਦੇ ਹੈ। ਸੋ ਮੈਂ ਇਹ ਸਮਝਦਾ ਕਿ ਜਲੰਧਰ ਦੀਆਂ ਔਰਤਾਂ ਨੇ ਇਹ ਮਨ ਬਣਾ ਲਿਆ ਕਿ ਇਸ ਵਾਰੀ ਸਰਕਾਰ ਨੂੰ ਜਵਾਬ ਦੇਣਾ ਹੈ। ਬਹੁਤ ਸਾਰੇ ਵਾਅਦੇ ਕੀਤੇ ਸਨ, 1000 ਰੁਪਏ ਦਾ ਵਾਅਦਾ। ਅੱਜ ਗੰਦਾ ਪਾਣੀ ਪੀ ਰਹੇ ਹੈ ਜਲੰਧਰ ਵੈਸਟ ਦੇ ਲੋਕ। ਅੱਜ ਸੀਵਰੇਜ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ ਜਲੰਧਰ ਵੈਸਟ ਦੇ ਲੋਕ। ਸਭ ਤੋਂ ਵੱਧ ਨਸ਼ਾ ਅਗਰ ਕਿਸੇ ਹਲਕੇ 'ਚ ਹੈਗਾ, ਉਹ ਜਲੰਧਰ ਵੈਸਟ 'ਚ ਹੈਗਾ। ਪੂਰਾ 1.5 ਸਾਲ ਕੋਈ ਐਮਐਲਏ ਬਣ ਜਾਂਦਾ, ਫਿਰ ਅਸਤੀਫਾ ਦੇ ਦਿੰਦਾ, ਫਿਰ ਉਹ ਦੂਜੀ ਪਾਰਟੀ ਚਲਾ ਜਾਂਦਾ, ਹੁਣ ਉਹ ਕਹਿੰਦਾ ਮੈਂ ਨਸ਼ਾ ਬੰਦ ਕਰਾਵਾਂਗਾ। ਕਹਿਣ ਦਾ ਮਤਲਬ ਜਿਹੜੇ ਇਹਨਾਂ ਦੇ ਮੁਖੀਆ ਸਨ, ਉਹ ਮਾੜੇ ਸਨ। ਅੱਜ ਸਮਾਂ ਮਿਲਿਆ ਇੱਕ ਆਮ ਘਰ ਦੀ ਔਰਤ ਨੂੰ, ਜਿਹੜੀ ਮੁਹੱਲੇ 'ਚ ਰਹਿੰਦੀ ਹੈ, ਜਨਤਾ 'ਚ ਰਹਿੰਦੀ ਹੈ, ਹਰ ਉਸ ਤਕਲੀਫ ਤੋਂ ਵਾਕਿਫ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਦੀ ਤਕਲੀਫ ਹੈ ਔਰ ਸ਼ੇਰ ਦੀ ਤਰ੍ਹਾਂ ਗਰਜਦੀ ਹੈ। ਮੈਂ ਇਹ ਵੀ ਕਹਾਂਗਾ, ਇੱਕ ਔਰਤ ਨਹੀਂ ਹੈ, ਜੇ ਤੁਸੀਂ ਉਹਨੂੰ ਸੁਣੋਗੇ ਤਾਂ ਤੁਹਾਨੂੰ ਇੱਕ ਪਤਾ ਲੱਗੇਗਾ ਕਿ ਇੱਕ ਬਹੁਤ ਸਮਝਦਾਰ ਤੇ ਹੋਣਹਾਰ ਕਾਂਗਰਸ ਪਾਰਟੀ ਦੀ ਉਮੀਦਵਾਰ ਹੈ, ਜਿਹੜੀ ਕਿ ਇਹੋ ਜਿਹੇ ਲੋਕ ਸਾਨੂੰ ਆਉਣ ਵਾਲੇ ਸਮੇਂ 'ਚ ਚਾਹੀਦੇ ਹੈ। ਗੁੱਡ ਕਰੈਕਟਰ, ਗੁੱਡ ਐਥਿਕਸ, ਲੋਕਾਂ ਦੇ ਵਿੱਚ ਵਿਚਰਨ ਵਾਲੇ ਤੇ ਲੋਕ ਜ਼ਮੀਨ ਨਾਲ ਜੁੜੇ ਲੋਕ, ਉਹ ਕੈਂਡੀਡੇਟ ਅੱਜ ਅਸੀਂ ਦਿੱਤਾ। ਔਰ ਮੈਨੂੰ ਪੂਰਨ ਉਮੀਦ ਆ, ਅੱਜ ਮੈਂ ਤੇ ਮੇਰੀ ਘਰ ਵਾਲੀ, ਮੈਂ ਕੱਲ ਵੀ ਡੋਰ ਟੂ ਡੋਰ ਕੀਤਾ ਸੀ, ਹੁਣ ਅਗਲੇ 8, 9, 10 ਦਿਨ ਪੂਰੇ ਪਰਿਵਾਰ ਸਮੇਤ। ਡਰ ਤਾਂ ਲੱਗਿਆ ਪਿਆ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਜੀ ਦਾ ਦਿਲ ਇਦਾਂ ਇਦਾਂ ਕਰਦਾ ਹੈ। ਕਿਉਂ? ਉਹਨਾਂ ਨੇ ਵੀ ਸਭ ਕੁਝ ਝੋਕਤਾ, ਸਰਕਾਰ ਦੇ ਬਾਵਜੂਦ ਘਰ ਲੈਣਾ ਪੈ ਗਿਆ ਇੱਥੇ। ਘਰ ਲੈਣਾ ਕਿਉਂ ਪਿਆ? ਕਿਉਂਕਿ ਅੰਦਰ ਡਰ ਲੱਗ ਰਿਹਾ ਕਿ ਲੋਕਾਂ ਨੇ ਮਨ ਬਣਾ ਲਿਆ ਹੈ।
13-0 ਦੀ ਗੱਲ ਕਰਦੇ ਸੀ, ਤਿੰਨਾਂ ਤੇ ਰਹਿ ਗਏ। ਜਲੰਧਰ ਵੈਸਟ ਗਈ। ਮੈਂ ਤੁਹਾਨੂੰ ਦੱਸ ਰਿਹਾ, ਜਲੰਧਰ ਵੈਸਟ ਬੀਬੀ ਸੁਰਿੰਦਰ ਕੌਰ ਵੱਡੇ ਮਾਰਜਨ ਦੇ ਨਾਲ ਇਹ ਚੁਣਾਵ ਜਿੱਤਣਗੇ, ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ। ਇਹ ਕਹਿਣਗੇ ਜਿੰਨੇ ਲੋਕਾਂ ਨੇ ਝੰਡੇ ਲਾਏ ਉਹਨਾਂ ਨੇ ਵੋਟ ਵੀ ਨਹੀਂ ਪਾਈ।
ਅੱਛਾ ਵੜਿੰਗ ਸਾਹਿਬ,
ਅੰਦਰ ਹੀ ਅੰਦਰ ਬਦਲਾਅ ਦੀ।
ਮੈਡਮ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰੀ ਲੜਾਈ ਜਿਹੜੀ ਉਹ ਕਿਸੇ ਪਾਰਟੀ ਨਹੀਂ ਆ। ਸੀਐਮ ਸਾਹਿਬ ਨੂੰ ਜ਼ਰੂਰ ਲੱਗਦਾ ਕਿ ਪੰਜਾਬ ਦੀ ਧੀ ਮੂਹਰੇ ਖੜੀ ਹੈ ਤਾਂ ਉਹਨਾਂ ਨਾਲ ਮੁਕਾਬਲਾ ਕਿਤੇ ਲੱਗ ਹੋ ਸਕਦਾ।
ਦੇਖੋ, ਬਿਲਕੁਲ 100% ਯਾਰ, ਮੈਂ ਸਮਝਦਾ ਕਿ ਜੇ ਪੋਲਿਟਿਕਸ ਦੇ ਵਿੱਚ ਚੰਗੇ ਲੋਕ ਨਹੀਂ ਹੋਣਗੇ, ਕਿੱਦਾਂ ਗੱਲ ਬਣੇਗੀ? ਹੁਣ ਜਿਹੜੇ ਭਗਤ ਜੀ ਨੇ, ਆਦਰਨੀय ਸਤਿਕਾਰਯੋਗ ਨੇ, ਚੁੰਨੀ ਲਾਲ ਭਗਤ ਜੀ ਬੀਜੇਪੀ ਚ ਨੇ, ਮਹਿੰਦਰ ਭਗਤ ਜੀ ਪਹਿਲਾਂ ਮੈਂ ਸੁਣਿਆ ਬੀਜੇਪੀ ਤੋਂ ਹੀ ਚੁਣਾਵ ਲੜੇ ਸੀ, ਹੁਣ ਉਹ ਆਮ ਆਦਮੀ ਪਾਰਟੀ ਤੋਂ ਲੜ ਪਏ ਯਾਰ, ਹੁਣ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਆ। ਦੂਜੇ ਭਾਈ ਸਾਹਿਬ ਪਹਿਲਾਂ ਝਾੜੂ ਤੋਂ ਲੜੇ ਸੀ, ਹੁਣ ਇਹ ਕਾਂਗਰਸ ਤੋਂ ਲੜ ਗਏ। ਇਹੋ ਜਿਹੇ ਟੱਟੇ ਜਲੰਧਰ ਵੈਸਟ 'ਚ ਵੀ ਹੈ। ਇਹ ਟੱਟੇ ਦਾ ਜਾਨਵਰ ਹੈ, ਜਿਹੜੇ ਇਨਸਾਨਾਂ ਦੇ ਰੂਪ ਦੇ ਵਿੱਚ ਟੱਟੇ ਨੇ, ਜਿਨ੍ਹਾਂ ਨੇ ਲੋਕਾਂ ਦਾ ਜੀਵਨ ਹਰਾਮ ਕੀਤਾ ਪਿਆ, ਜਿਉਣਾ ਹਰਾਮ ਕੀਤਾ ਪਿਆ, ਉਹਨਾਂ ਦਾ ਵੀ ਜਲੰਧਰ ਵੈਸਟ ਦੇ ਲੋਕ ਇਸ ਵਾਰੀ ਇਲਾਜ ਕਰਨਗੇ। ਉਹਨਾਂ ਨੂੰ ਵੀ ਐਸਾ ਸਬਕ ਸਿਖਾਉਣਗੇ ਕਿ ਉਹ ਯਾਦ ਰੱਖਣ।
ਅੱਛਾ, ਹੋਣਾਂ ਦੇ ਵੱਲੋਂ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਖਾਧਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਇੱਕ ਪੈਸਾ ਕੋਈ ਖਾਧਾ ਗਿਆ ਹੋਵੇ ਤਾਂ ਮੈਂ ਗੱਲ ਕਹਿਣਾ, ਸੁਰਿੰਦਰ ਕੌਰ ਜੀ ਨੇ ਤਾਂ ਇੱਕ ਦੀ ਗੱਲ ਕੀਤੀ ਹੈ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕੀ ਹੋਇਆ। ਜਲੰਧਰ ਵੈਸਟ ਉੱਥੇ ਦਾ ਉੱਥੇ ਹੈ। ਜੋ ਕਾਂਗਰਸ ਪਾਰਟੀ ਛੱਡ ਕੇ ਗਈ ਸੀ, ਅੱਜ ਜਲੰਧਰ ਵੈਸਟ ਦੇ ਉਹੀ ਹਾਲਾਤ ਹੈ। ਇਸ ਤੋਂ ਪਹਿਲਾਂ ਇਹਦੇ 'ਚ ਜੋ ਕੰਮ ਹੋਇਆ ਉਹ ਕਾਂਗਰਸ ਪਾਰਟੀ ਨੇ ਕਰਾਇਆ। ਰਿੰਕੂ 1.5 ਸਾਲ ਵਾਸਤੇ ਪਾਰਟੀ ਛੱਡ ਕੇ ਚਲਾ ਗਿਆ, ਐਮਪੀ ਬਣ ਗਿਆ, ਫਿਰ ਦੂਜੀ ਪਾਰਟੀ ਬਦਲ ਦਿੱਤੀ। ਯਾਰ, ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਕਿਰਦਾਰ ਸਮਝਾਉਣ ਵਾਲੀ ਗੱਲ ਹੈ। ਮੈਨੂੰ ਲੱਗਦਾ ਕਿ ਜਲੰਧਰ ਵੈਸਟ ਦੇ ਲੋਕ ਉਹ ਸਮਝਾਉਣਗੇ ਔਰ ਜਿੱਥੇ ਜਿੱਥੇ ਪ੍ਰੋਜੈਕਟ ਰੁਕੇ ਅਸੀਂ ਲੜਾਈ ਲੜ ਕੇ ਸ਼ੁਰੂ ਕਰਾਵਾਂਗੇ।
ਵੜਿੰਗ ਸਾਹਿਬ, ਲਾਸਟ ਇੱਕ ਦੱਸ ਦਿਓ ਜਿਹੜੇ ਲਾਸਟ ਇੱਕ ਦੱਸ ਦਿਓ, ਜਿਹੜੇ ਕੱਲ ਆਪਣੇ ਸੀਐਮ ਸਾਹਿਬ ਦੀ ਸਪੀਚ ਹੈ, ਤੁਸੀਂ ਸੁਣੀ ਹੋਗੀ, ਜਿਹੜੇ ਚੰਡੀਗੜ੍ਹ ਸਪੈਲਿੰਗ ਲੈ ਕੇ ਕਹਿੰਦੇ ਪੰਜਾਬੀ ਜਿਹੜੇ ਪੇਪਰ ਬਾਕੀ ਨਹੀਂ, ਇੱਕ ਫਿਰ ਵੀ ਜਿਹੜੇ ਇੱਕ ਪੰਜਾਬ ਦੇ, ਹਾਂਜੀ।
ਦੇਖੋ, ਮੈਨੂੰ ਸੁਣੋ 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 ਯਾਰ, ਸੁਣੋ, ਮੈਂ ਮੁੱਖ ਮੰਤਰੀ ਸਾਹਿਬ ਦੇ ਟਰੈਪ 'ਚ ਫਸਣ ਵਾਲਾ ਨਹੀਂ ਹੈ।
ਨਹੀਂ, ਪਰ ਆਪ ਹੀ ਬੋਲਦੇ ਬੋਲਦੇ ਆਪ ਵੀ।
ਮੈਂ ਕਹਿ ਰਿਹਾ ਯਾਰ, ਮੈਂ ਉਹਨਾਂ ਦੇ ਟਰੈਪ 'ਚ ਨਹੀਂ ਫਸਣ ਵਾਲਾ। ਜਨਤਾ ਦਾ ਧਿਆਨ ਜਲੰਧਰ ਵੈਸਟ 'ਚੋਂ ਪਾਸੇ ਕਰਨਾ ਚਾਹੁੰਦਾ ਚੀਫ ਮਿਨਿਸਟਰ ਪੰਜਾਬ। ਸਾਡਾ ਫੋਕਸ ਇੱਕ ਹੀ ਹੈ, ਲੋਕਾਂ ਨਾਲ ਵਾਅਦੇ ਪੂਰੇ ਦੱਸੋ ਕਿੱਥੇ ਗਏ। ਚੰਡੀਗੜ੍ਹ ਬੋਲਤਾ ਨਹੀਂ ਬੋਲਤਾ, ਰਾਜੇ ਵੜਿੰਗ ਨੂੰ ਇਸ ਗੱਲ ਦੀ ਕੋਈ, ਮੈਨੂੰ ਕੋਈ ਇਸ ਗੱਲ ਦਾ ਮਤਲਬ ਨਹੀਂ ਹੈ। ਸਪੈਲਿੰਗ ਉਹ ਕਹਿੰਦੇ ਆ ਇਹਨਾਂ ਨੂੰ ਊੜਾ ਆੜਾ ਨਹੀਂ ਆਉਂਦਾ, ਇਹਨਾਂ ਨੂੰ ਸਿਹਾਰੀ ਨਹੀਂ ਆਉਂਦੀ, ਬਿਹਾਰੀ ਨਹੀਂ ਆਉਂਦੀ। ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਵਾਅਦਾ ਕੀ ਕੀਤਾ ਸੀ ਪੰਜਾਬ ਨਾਲ? ਪੰਜਾਬ ਨਸ਼ਾ ਮੁਕਤ ਹੋਏਗਾ। ਕੀ ਕਰਤਾ ਪੂਰਾ? ਪੰਜਾਬ ਦੇ ਵਿੱਚ ਕੋਈ ਬੇਰੋਜ਼ਗਾਰ ਨਹੀਂ ਹੋਊਗਾ, ਕੀ ਪੂਰਾ ਕਰਤਾ? ਪੰਜਾਬ ਦੇ ਵਿੱਚ ਕਿਤੇ ਧੀਆਂ ਭੈਣਾਂ ਤੇ ਲਾਠੀ ਚਾਰਜ ਨਹੀਂ ਹੋਏਗਾ। ਪੰਜਾਬ ਲਾਅ ਐਂਡ ਆਰਡਰ ਦੇ ਹਾਲਾਤ ਰੋਜ਼ਾਨਾ ਦਿਨ ਦਿਹਾੜੇ ਲੁੱਟਾਂ ਖੋਹਾਂ ਅੱਜ ਵੀ ਚੱਲ ਰਹੀਆਂ ਪੰਜਾਬ ਦੇ ਅੰਦਰ। ਪੰਜਾਬ ਨੂੰ ਕਿਹਾ ਸੀ ਪੈਨਸ਼ਨ ਦੇਵਾਂਗੇ ਅਸੀਂ ਤੁਹਾਨੂੰ ਲੋਕਾਂ ਨੂੰ ਡਬਲ। ਮੇਰੀਆਂ ਮਾਵਾਂ ਭੈਣਾਂ ਨੂੰ ਕਿਹਾ ਸੀ ਅਸੀਂ 1000 ਰੁਪਇਆ ਦੇਵਾਂਗੇ ਤੁਹਾਨੂੰ।
ਨੌਕਰੀਆਂ ਦੇਵਾਂਗੇ ਤੁਹਾਨੂੰ। ਅੱਜ ਸਾਰੇ ਦੇ ਸਾਰੇ ਆ ਪਿੱਛੇ ਜੇ ਕਿਹਾ ਸੀ ਮੈਂ ਆਟਾ ਦੇਵਾਂਗਾ, ਹੁਣ ਕਹਿੰਦੇ ਮੈਂ ਕਣਕ ਹੀ ਦੇਵਾਂਗਾ। ਸਾਰੇ ਦੇ ਸਾਰੇ ਮੁੱਦਿਆਂ ਤੇ ਆਮ ਆਦਮੀ ਪਾਰਟੀ ਫੇਲ ਹੋਈ ਹੈ। ਇਹ ਤਮਾਮ ਮੁੱਦਿਆਂ ਤੇ ਸਰਦਾਰ ਭਗਵੰਤ ਸਿੰਘ ਮਾਨ ਜਵਾਬ ਦੇਣ, ਮੈਨੂੰ ਕੋਈ ਮਤਲਬ ਨਹੀਂ ਉਹਨੇ ਕੀ ਕਿਹਾ।
ਉਹਨਾਂ ਨੇ ਕਿਹਾ ਕਿ ਜਿਹੜੇ ਵਰਕਰ ਮੇਰੇ ਨਾਲ ਤੁਰਨਗੇ, ਘਰ ਆਪਣੇ ਘਰੇ ਲੜਾਈ ਹੈ ਕਿ ਪੈਟਰੋਲ ਆਪਣੇ ਕੋਲ, ਉਹਨਾਂ ਨੂੰ ਸਰਕਾਰੀ ਨੌਕਰੀਆਂ ਤੇ ਜਿਹੜੇ ਆਪਣੇ ਉਹ ਵੱਡੇ ਇੱਕ ਵਰਕਰ ਹੀ ਨਾਲ ਜਿਹੜੇ
ਮੈਂ ਹੁਣੇ ਜਨਾਬ, ਮੈਂ ਟੈਟ ਪਾਸ ਕੀਤੇ ਵਾਲਿਆਂ ਨੂੰ ਹੁਣੇ ਆਰਟ ਐਂਡ ਕਰਾਫਟ ਵਾਲਿਆਂ ਨੂੰ ਚੌਂਕ 'ਚ ਮਿਲ ਕੇ ਆਏ ਹਾਂ, ਵਿਚਾਰੇ ਧਰਨੇ ਤੇ ਬੈਠੇ ਹੈ, ਮੈਂ ਉੱਥੇ ਜਾ ਕੇ ਆਇਆ। ਇਸ ਤਰ੍ਹਾਂ ਹੁਣ ਲੋਕ ਗੱਲਾਂ 'ਚ ਨਹੀਂ ਆਉਣਗੇ, ਹੁਣ ਲੋਕ ਕਿੱਕਲੀਆਂ ਨਹੀਂ ਸੁਣਨਗੇ।
ਮੈਮ, ਕੀ ਲੱਗਦਾ, ਕੀ ਭਵਿੱਖ ਦੇਖਦੇ ਹੋ ਜਲੰਧਰ ਵੈਸਟ ਦਾ?
ਦੇਖੋ, ਭਵਿੱਖ ਲੋਕਾਂ ਨੇ ਤੈਅ ਕਰਨਾ ਹੈ, ਸਾਡੇ ਜਲੰਧਰ ਦੇ ਲੋਕ ਭਵਿੱਖ ਤੈਅ ਕਰਨਗੇ। ਪਰ ਮੈਂ ਬੇਨਤੀ ਕਰਦੀ ਹਾਂ ਜਲੰਧਰ ਦੀਆਂ ਆਪਦੀਆਂ ਮਾਵਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ, ਇੱਕ ਇੱਕ ਵੋਟ ਪੰਜੇ ਨੂੰ ਪਾ ਕੇ ਸਾਡੀ ਭੈਣ ਸੁਰਿੰਦਰ ਕੌਰ ਜੀ ਨੂੰ ਜੇਤੂ ਕਰਨ। ਜਿਹੜੇ ਕਾਂਗਰਸ ਪਾਰਟੀ ਦੇ ਸੀ ਤੇ ਕਾਂਗਰਸ ਪਾਰਟੀ ਦੇ ਹੈਗੇ ਹੈ, ਜਿਹੜੇ ਦਲ ਬਦਲੂ ਹੈ ਵੱਖੋ ਵੱਖਰੀਆਂ ਪਾਰਟੀਆਂ ਦੇ, ਉਹਨਾਂ ਨੂੰ ਸ਼ੀਸ਼ਾ ਵਿਖਾਉਣ ਦੀ ਲੋੜ ਹੈ। ਧੰਨਵਾਦ।